ਅੰਮ੍ਰਿਤਸਰ ਥਾਣਾ ਬੀ-ਡਵੀਜ਼ਨ ਪੁਲਿਸ ਦੀ ਵੱਡੀ ਕਾਮਯਾਬੀ, ਇਰਾਦਾ ਕਤਲ ਮਾਮਲੇ 'ਚ ਮੁੱਖ ਮੁਲਜ਼ਮ ਗ੍ਰਿਫ਼ਤਾਰ। ਫਾਇਰਿੰਗ ਕਾਂਡ ਦਾ ਮਾਸਟਰਮਾਈਂਡ ਕਾਬੂ, ਗਲੋਕ ਪਿਸਟਲ ਤੇ ਐਕਟੀਵਾ ਸਕੂਟੀ ਬਰਾਮਦ। ਪੁਰਾਣੀ ਰੰਜ਼ਿਸ਼ ਬਣੀ ਵਜ੍ਹਾ, 5 ਰਾਊਂਡ ਫਾਇਰ ਕਰਨ ਵਾਲਾ ਦੋਸ਼ੀ ਪੁਲਿਸ ਰਿਮਾਂਡ ਤੇ। ਅੰਮ੍ਰਿਤਸਰ ਵਿੱਚ ਥਾਣਾ ਬੀ-ਡਵੀਜ਼ਨ ਪੁਲਿਸ ਨੇ ਇਰਾਦਾ ਕਤਲ ਦੇ ਇੱਕ ਗੰਭੀਰ ਮਾਮਲੇ ਨੂੰ ਸੁਲਝਾਉਂਦੇ ਹੋਏ ਮੁੱਖ ਮੁਲਜ਼ਮ ਨੂੰ ਗ੍ਰਿਫ਼ਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਵਾਰਦਾਤ ਸਮੇਂ ਵਰਤਿਆ ਗਿਆ ਗਲੋਕ ਪਿਸਟਲ 30 ਬੋਰ ਸਮੇਤ 6 ਜਿੰਦਾ ਰੋਦ ਅਤੇ ਐਕਟੀਵਾ ਸਕੂਟੀ ਵੀ ਬਰਾਮਦ ਕੀਤੀ ਹੈ। ਇਸ ਸਬੰਧੀ ਡੀਸੀਪੀ ਜਗਜੀਤ ਸਿੰਘ ਵਾਲੀਆ ਨੇ ਦੱਸਿਆ ਕਿ ਪੁਲਿਸ ਵੱਲੋਂ ਗ੍ਰਿਫ਼ਤਾਰ ਕੀਤੇ ਗਏ ਮੁਲਜ਼ਮ ਦੀ ਪਛਾਣ ਮਨਿੰਦਰਪਾਲ ਸਿੰਘ ਉਰਫ਼ ਸ਼ਾਲਾ ਵਜੋਂ ਹੋਈ ਹੈ। ਮੁਲਜ਼ਮ ਦੀ ਉਮਰ 27 ਸਾਲ ਹੈ ਅਤੇ ਉਹ ਸੁਨਿਆਰੇ ਦਾ ਕੰਮ ਕਰਦਾ ਹੈ। ਇਹ ਮੁਕੱਦਮਾ ਬਿਮਲਪ੍ਰੀਤ ਸਿੰਘ ਪੁੱਤਰ ਹਰੀ ਸਿੰਘ ਵਾਸੀ ਨਿਊ ਆਜ਼ਾਦ ਨਗਰ, ਅੰਮ੍ਰਿਤਸਰ ਦੇ ਬਿਆਨਾਂ ਤੇ ਦਰਜ ਕੀਤਾ ਗਿਆ ਸੀ। ਸ਼ਿਕਾਇਤ ਮੁਤਾਬਕ 11 ਅਕਤੂਬਰ 2025 ਨੂੰ ਨਿਊ ਆਜ਼ਾਦ ਨਗਰ ਵਿੱਚ ਦਰਜ਼ੀ ਦੀ ਦੁਕਾਨ ਤੇ ਕੱਪੜੇ ਟਰਾਈ ਕਰਨ ਦੌਰਾਨ ਮਨਿੰਦਰਪਾਲ ਸਿੰਘ ਉਰਫ਼ ਸ਼ਾਲਾ ਨੇ ਜਾਨੋਂ ਮਾਰ ਦੇਣ ਦੀ ਨੀਅਤ ਨਾਲ 5 ਰਾਊਂਡ ਫਾਇਰ ਕੀਤੇ। ਇਸ ਦੌਰਾਨ ਇੱਕ ਗੋਲੀ ਬਿਮਲਪ੍ਰੀਤ ਸਿੰਘ ਦੀ ਸੱਜੀ ਲੱਤ ਤੇ ਅਤੇ ਦੂਜੀ ਉਸ ਦੇ ਦੋਸਤ ਡਬਲੂ, ਜੋ ਹੇਅਰ ਡਰੈਸਰ ਦਾ ਕੰਮ ਕਰਦਾ ਹੈ, ਦੇ ਖੱਬੇ ਪੱਟ ਤੇ ਲੱਗੀ। ਵਾਰਦਾਤ ਤੋਂ ਬਾਅਦ ਮੁਲਜ਼ਮ ਪਿਸਟਲ ਸਮੇਤ ਆਪਣੀ ਐਕਟੀਵਾ ਸਕੂਟੀ ਤੇ ਮੌਕੇ ਤੋਂ ਫਰਾਰ ਹੋ ਗਿਆ ਸੀ। ਪੁਲਿਸ ਜਾਂਚ ਦੌਰਾਨ ਸਾਹਮਣੇ ਆਇਆ ਕਿ ਦੋਵੇਂ ਪਹਿਲਾਂ ਦੋਸਤ ਸਨ, ਪਰ ਆਪਸੀ ਤਕਰਾਰ ਕਾਰਨ ਰੰਜ਼ਿਸ਼ ਪੈਦਾ ਹੋ ਗਈ ਸੀ। ਡੀਸੀਪੀ ਜਗਜੀਤ ਸਿੰਘ ਵਾਲੀਆ ਨੇ ਦੱਸਿਆ ਕਿ ਵਾਰਦਾਤ ਤੋਂ ਬਾਅਦ ਮੁਲਜ਼ਮ ਯੂਪੀ, ਬਿਹਾਰ ਰਾਹੀਂ ਨੇਪਾਲ ਅਤੇ ਭੂਟਾਨ ਤੱਕ ਭੱਜ ਗਿਆ ਸੀ। ਆਖਿਰਕਾਰ ਪੁਲਿਸ ਨੇ 3 ਜਨਵਰੀ 2026 ਨੂੰ ਉਸ ਨੂੰ ਡੇਰਾ ਬਾਬਾ ਨਾਨਕ ਖੇਤਰ ਤੋਂ ਗ੍ਰਿਫ਼ਤਾਰ ਕਰ ਲਿਆ। ਗ੍ਰਿਫ਼ਤਾਰ ਮੁਲਜ਼ਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਰਿਪੋਰਟਰ ਮਲਕੀਤ ਸਿੰਘ ਚੀਦਾ।
ਸਾਡੇ ਮਾਨਯੋਗ ਡੀਜੀਪੀ ਪੰਜਾਬ ਜੀ ਦੁਆਰਾ no tolerance policy against gangster, against ਬਦਮਾਸ਼, ਅਗੇਂਸਟ ਡਰੱਗਸ ਜਿਹੜੀ ਆ ਟੋਟਲ ਹੀ ਨੋ ਟੋਲਰੈਂਸ ਵਾਲੀ ਪਾਲਿਸੀ ਦੇ ਤਹਿਤ ਹੀ ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਭੁੱਲਰ ਸਾਹਿਬ ਜੀ ਦੁਆਰਾ ਕਈ ਤਰ੍ਹਾਂ ਦੇ ਜਿਹੜੇ ਆਪਰੇਸ਼ਨਸ ਪਹਿਲਾਂ ਵੀ ਚੱਲਦੇ ਗਏ, ਤੁਹਾਡੇ ਨਾਲ ਰੂਬਰੂ ਹੋ ਕੇ ਉਹਨਾਂ ਨੇ ਕਈ ਜਿਹੜੀਆਂ ਪਹਿਲਾਂ ਪ੍ਰਾਪਤੀਆਂ, ਜਿੰਨੇ ਵੀ ਪਹਿਲਾਂ ਕਿੰਨੇ ਹੀ ਕੇਸ ਜਿਹੜੇ ਟਰੇਸ ਕੀਤੇ ਗਏ, ਉਹਨਾਂ ਬਾਰੇ ਦੱਸਿਆ ਗਿਆ। ਅੱਜ ਉਸੇ ਲੜੀ ਦੇ ਤਹਿਤ ਇੱਕ ਹੋਰ ਜਿਹੜਾ ਸਾਡਾ 11/11/2025 ਨੂੰ ਇੱਕ ਬੀ ਡਿਵੀਜ਼ਨ ਦੇ ਵਿੱਚ ਕੇਸ ਰਜਿਸਟਰ ਹੋਇਆ ਸੀ। ਉਸ ਦਿਨ ਸ਼ਾਮ ਨੂੰ ਇੱਕ ਬੀ ਡਿਵੀਜ਼ਨ ਦੇ ਵਿੱਚ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਬਿਮਲਪ੍ਰੀਤ ਸਿੰਘ ਜਿਹੜਾ ਵਿਅਕਤੀ ਹੈ, ਉਹ ਆਪਣੇ ਇੱਕ ਦੋਸਤ ਡਬਲਯੂ ਦੇ ਨਾਲ ਇੱਕ ਦਰਜੀ ਦੀ ਦੁਕਾਨ ਤੇ ਖੜਾ ਸੀ, ਜਿੱਥੇ ਇੱਕ ਵਿਅਕਤੀ ਨੇ ਆ ਕੇ ਉਹਦੇ ਉੱਪਰ ਗੋਲੀਆਂ ਚਲਾਈਆਂ, ਜਿਹੜੀ ਇੱਕ ਉਹਦੇ ਤੇ ਇੱਕ ਉਹਦੇ ਦੋਸਤ ਦੇ ਉੱਤੇ ਜਿਹੜੀ ਲੱਗੀ, ਜਿਹੜੇ ਦੋਨੋਂ ਹੀ ਇੰਜਰਡ ਹੋ ਗਏ ਸੀਗੇ। ਉਹਦੇ ਸੰਬੰਧ ਉਸੇ ਕੇਸ ਦੇ ਵਿੱਚ ਜਿਹੜਾ ਇਮੀਡੀਏਟਲੀ ਕੇਸ ਰਜਿਸਟਰ ਕਰਕੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਨੇ ਜਿਹੜੇ ਸ਼੍ਰੀਮਤੀ ਜਸਰੂਪ ਕੌਰ ਏਡੀਸੀਪੀ 3, ਸਾਰੇ ਏਸੀਪੀ ਈਸਟ ਮਿਸਟਰ ਅਨੁਭਵ ਜੈਨ ਤੇ ਇੰਸਪੈਕਟਰ ਬਲਜਿੰਦਰ ਸਿੰਘ ਐਸਐਚਓ ਬੀ-ਡਿਵੀਜ਼ਨ ਜਿਹੜੇ ਆ, ਉਹਨਾਂ ਨੂੰ ਇਮੀਡੀਏਟਲੀ ਇਸ ਕੇਸ ਦੇ ਉੱਤੇ ਜਿਹੜਾ ਐਕਸ਼ਨ ਕਰਦੇ ਹੋਏ ਜਿਹੜਾ ਵਿਅਕਤੀ ਇਹਦੇ ਵਿੱਚ ਦੋਸ਼ੀ ਸੀਗਾ ਮਨਿੰਦਰਪਾਲ ਸਿੰਘ ਉਰਫ ਸ਼ਾਲਾ, ਉਹਦੇ ਉੱਪਰ ਜਿਹੜੇ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਦੁਆਰਾ ਅਸੀਂ ਜਿਹੜੀ ਉੱਤੇ ਨਜ਼ਰ ਰੱਖਣੀ ਸ਼ੁਰੂ ਕੀਤੀ, ਜੋ ਇਮੀਡੀਏਟਲੀ ਉਹਨੂੰ ਫੜਨ ਲਈ ਟੀਮਾਂ ਨਿਕਲੀਆਂ, ਜੋ ਪਤਾ ਲੱਗਾ ਕਿ ਉਹ ਵੱਖ-ਵੱਖ ਸਟੇਟ ਦੇ ਵਿੱਚੋਂ ਭੱਜਦਾ ਹੋਇਆ ਨੇਪਾਲ, ਭੂਟਾਨ ਸਾਈਡ ਚਲਾ ਗਿਆ ਸੀਗਾ। ਹੁਣ ਜਦੋਂ ਹੀ ਉਹ ਵਾਪਸ ਆਇਆ, ਸਾਡੇ ਜਿਹੜੇ ਇਮੀਡੀਏਟਲੀ ਪੁਲਿਸ ਵੱਲੋਂ ਐਕਸ਼ਨ ਕਰਦੇ ਹੋਏ ਇਸ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੁਆਰਾ ਜਿਹੜਾ ਉਹਨੂੰ ਕੱਲ੍ਹ ਅਰੈਸਟ ਕਰ ਲਿਆ ਗਿਆ ਹੈਗਾ। ਉਹਦੇ ਕੋਲੋਂ ਜਿਹੜਾ ਇੱਕ ਗਲੋਕ ਪਿਸਟਲ ਤੇ ਜਿਹੜੀ ਉਹਨੇ ਵਾਰਦਾਤ ਦੇ ਵਿੱਚ ਵਰਤੀ ਐਕਟਿਵਾ ਸੀਗੀ, ਉਹ ਦੋਨੋਂ ਹੀ ਚੀਜ਼ਾਂ ਕਾਬੂ ਕਰ ਲਈਆਂ ਗਈਆਂ। ਇਸ ਦੇ ਵਿੱਚ ਜਿਹੜੀ ਵਾਰਦਾਤ ਜਿਹੜੀ ਉਹਨੇ ਅੰਜਾਮ ਦਿੱਤੀ ਸੀ, ਉਹਦੇ ਵਿੱਚ ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇਹਦੇ ਵਜ੍ਹਾ ਰੰਜਿਸ਼ ਸਮਝ ਆਈ ਹੈ, ਜੋ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਕੋਈ ਪੁਰਾਣਾ ਝਗੜਾ ਜਿਹੜਾ ਚੱਲ ਰਿਹਾ ਸੀਗਾ, ਜਿਹਦੇ ਕਰਕੇ ਉਹਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਇਹਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਪੁਲਿਸ ਟੀਮ ਨੇ ਸਾਡੇ ਮਾਨਯੋਗ ਸੀਪੀ ਸਾਹਿਬ ਜੀ ਦੀ ਦਿਸ਼ਾ ਨਿਰਦੇਸ਼ ਦੇ ਵਿੱਚ ਤੇ no tolerance against any kind of ਜਿਹੜਾ ਡਰੱਗਸ ਜਾਂ ਜਿਹੜੇ ਕੋਈ ਗੈਂਗਸਟਰ ਜਾਂ ਕੋਈ ਵੀ ਬਦਮਾਸ਼ੀ ਜਿਹੜੀ ਹੈਗੀ ਆ, ਨਿਊਸੈਂਸ ਹੈਗੀ ਆ, ਉਹਨੂੰ ਨਾ ਬਰਦਾਸ਼ਤ ਕਰਦੇ ਹੋਏ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਨੇ ਜਿਹੜਾ ਇਹਦੇ ਉੱਪਰ ਜਿਹੜਾ ਇਮੀਡੀਏਟਲੀ ਜਿਹੜੇ ਬੰਦਿਆਂ ਨੂੰ ਫੜਿਆ ਗਿਆ ਹੈਗਾ। Thank you.
ਜਿਹੜੀ ਇਹਨਾਂ ਦੀ ਨਿੱਜੀ ਦੁਸ਼ਮਣੀ ਸੀ ਆਪਸੀ ਇਹਨਾਂ ਦੀ ਜਿਹੜਾ ਇਹਨਾਂ ਨੇ ਕੀਤਾ ਸੀ ਜਾਂ ਕੋਈ ਹੋਰ ਵੀ ਗੈਂਗਸਟਰ ਐਂਗਲ ਵੀ ਸੀਗਾ ਕਿ ਪ੍ਰੋਬਲਮ?
ਨਹੀਂ, ਇਹਦੇ ਵਿੱਚ ਕੋਈ ਗੈਂਗਸਟਰ ਜਾਂ ਕੋਈ ਫਿਰੌਤੀ ਵਾਲਾ ਕੋਈ ਐਂਗਲ ਨਹੀਂ ਹੈ। ਪਹਿਲਾਂ ਪੁਰਾਣੇ ਪਹਿਲਾਂ ਆਪਸ ਦੇ ਵਿੱਚ ਮਿੱਤਰ ਰਹੇ ਨੇ, ਲੇਕਿਨ ਇਹਨਾਂ ਦੇ ਕਿਸੇ ਰੀਜ਼ਨ 'ਚ ਆਪਸ ਦੇ ਵਿੱਚ ਇਹਨਾਂ ਦਾ ਝਗੜਾ ਹੋਇਆ। ਉਸੇ ਝਗੜੇ ਦੇ ਵਿੱਚ ਹੀ ਇਹ ਜਿਹੜਾ ਉਹਨੂੰ ਮਾਰਨ ਦੀ ਨੀਅਤ ਦੇ ਨਾਲ ਇਹਨੇ ਉਸ ਦਿਨ ਉਹਦੇ ਤੇ ਗੋਲੀਆਂ ਚਲਾਈਆਂ ਸੀਗੀਆਂ। ਤੇ
ਹੋਰ ਕੋਈ ਗ੍ਰਿਫਤਾਰੀ ਇਸ ਮਾਮਲੇ ਪੈਂਡਿੰਗ ਜਾਂ
ਨਹੀਂ, ਇਹਦੇ ਵਿੱਚ ਜਿਹੜਾ ਇਹੀ ਦੋਸ਼ੀ, ਜਿਹੜਾ ਮੁੱਖ ਦੋਸ਼ੀ ਹੈ, ਜਿਹਨੂੰ ਫੜ ਲਿਆ ਗਿਆ, ਜਿਹਨੇ ਗੋਲੀ ਚਲਾਈ ਸੀ, ਤੇ ਇਹਦੇ ਤੋਂ ਜਿਹੜਾ ਗਲੋਕ ਪਿਸਟਲ ਜਿਹੜਾ ਇਹਨੇ ਵਰਤਿਆ ਸੀ ਉਹ ਵੀ ਮਿਲ ਗਿਆ ਹੈਗਾ ਤੇ ਜਿਹੜਾ ਇਹਨੇ ਐਕਟਿਵਾ ਯੂਜ਼ ਕੀਤੀ ਸੀ ਉਹ ਵੀ ਬਰਾਮਦ।
ਉਹ ਆਇਆ ਅੱਗੇ ਲਾਇਸੈਂਸ ਸੀ ਨਾ?
ਨਹੀਂ ਜੀ, ਇਹ ਤੇ ਅੱਗੇ ਤਫਤੀਸ਼ ਦਾ ਸਾਰਾ ਪਾਰਟ ਹੈ, ਕਿੱਥੋਂ ਲੈ ਕੇ ਆਇਆ, ਕਿਸ ਤਰ੍ਹਾਂ, ਉਹ ਸਾਰਾ ਚੀਜ਼ ਤਫਤੀਸ਼ ਦੇ ਵਿੱਚ ਸਾਹਮਣੇ ਆਏਗੀ।
ਸਰ, ਪਹਿਲੇ ਕੋਈ ਪਰਚੇ ਦਰਜ ਨੇ?
ਜਿਹੜਾ ਦੋਸ਼ੀ ਫੜਿਆ, ਇਹਦੇ ਉੱਪਰ ਤਿੰਨ ਪਹਿਲਾਂ ਪਰਚੇ ਦਰਜ ਨੇ, ਜਿਹੜੇ ਦੋ ਤੇ ਅੰਮ੍ਰਿਤਸਰ ਚ ਨੇ, ਇੱਕ ਗੁਰਦਾਸਪੁਰ ਦੇ ਵਿੱਚ ਹੈਗੇ ਆ।
ਉਹ ਕਾਹਦੇ ਨੇ?
ਇੱਕ ਇਹਦਾ ਪਰਚਾ ਹੈ 325, ਜਿਹੜਾ 323, 324, 148 49 ਦਾ ਪੀਐਸ ਸੁਲਤਾਨਵਿੰਡ। ਦੂਜਾ 63 ਨੰਬਰ ਐਫਆਈਆਰ ਜਿਹੜਾ 2019 ਦੀ 25 27 ਆਰਮਜ਼ ਐਕਟ ਦਾ ਹੈ, ਬੀ-ਡਿਵੀਜ਼ਨ ਦੇ ਵਿੱਚ ਹੀ ਪਹਿਲਾਂ ਦਰਜ ਹੈ। ਤੀਜਾ ਪਰਚਾ ਜਿਹੜਾ 10/1/2022 ਨੂੰ 3 ਨੰਬਰ ਐਫਆਈਆਰ 25 ਆਰਮਜ਼ ਐਕਟ ਦੀ, ਇਹ ਪੀਐਸ ਧਾਰੀਵਾਲ ਗੁਰਦਾਸਪੁਰ ਦੇ ਵਿੱਚ ਦਰਜ ਹੈ। ਸੋ ਇਹ ਪੁਰਾਣਾ ਮੁਲਜ਼ਮ ਹੈਗਾ ਜਿਹਨੂੰ ਆ ਚੌਥਾ ਪਰਚਾ ਇਹ ਸੀਗਾ ਤੇ ਪੁਲਿਸ ਨੇ ਬੜਾ ਵਧੀਆ ਤਰੀਕੇ ਨਾਲ ਇਹਨੂੰ ਟਰੇਸ ਕਰਦੇ ਹੋਏ, ਜੋ ਕਿ ਇੱਥੋਂ ਮੁਲਜ਼ਮ ਭੱਜ ਚੁੱਕਾ।